ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਪਣੀ ਅੱਜ ਦੀ ਵੀਡੀਓ ਦਾ ਵਿਸ਼ਾ ਹੈ ਕਿ ਇੱਕ ਔਰਤ ਨੂੰ ਕਿਹੜੀਆਂ-ਕਿਹੜੀਆਂ ਗੱਲਾਂ ਜਿਨ੍ਹਾਂ ਦਾ ਹਮੇਸ਼ਾ ਲੁਕੋ ਰੱਖਣਾ ਹੈ, ਕਿਸੇ ਨੂੰ ਵੀ ਨਹੀਂ ਦੱਸਣੀਆਂ ਚਾਹੀਦੀਆਂ। ਕਹਿਣ ਤੋਂ ਭਾਵ ਜੋ ਔਰਤ ਜਾਂ ਮਰਦ ਉਹਨਾਂ ਦੋ ਗੱਲਾਂ ਦਾ ਲੁਕੋ ਰੱਖਦੇ ਹਨ, ਕਿਸੇ ਨੂੰ ਨਹੀਂ ਦੱਸਦੇ, ਉਹ ਹਮੇਸ਼ਾ ਸੁਖੀ ਵਸਦੇ ਹਨ। ਉਹਨਾਂ ਨੂੰ ਨੌ ਨਿਧੀਆਂ ਅਤੇ ਅਠਾਰਾਂ ਸਿੱਧੀਆਂ ਪ੍ਰਾਪਤ ਹੁੰਦੀਆਂ ਹਨ। ਉਹ ਇਸ ਦੁਨੀਆ ਦੇ ਵਿੱਚ ਵਿਚਰਦਿਆਂ ਹੋਇਆਂ ਘਰ-ਬਾਰ ਜਿੱਥੇ ਵੀ ਜਾਂਦੇ ਨੇ, ਉਹਨਾਂ ਨੂੰ ਇੱਜ਼ਤ, ਮਾਨ, ਸਨਮਾਨ ਦੀ ਪ੍ਰਾਪਤੀ ਹੁੰਦੀ ਹੈ। ਤੇ ਆਪਣੀ ਅੱਜ ਦੀ ਵੀਡੀਓ ਇਸੇ ਵਿਸ਼ੇ ਤੇ ਹੈ, ਇਸ ਕਰਕੇ ਵੀਡੀਓ ਨੂੰ ਪੂਰਾ ਜ਼ਰੂਰ ਸੁਣਨਾ ਅਤੇ ਲਾਈਕ ਕਮੈਂਟ ਜ਼ਰੂਰ ਕਰਨਾ। ਤੇ ਆਓ ਵੀਡੀਓ ਨੂੰ ਸ਼ੁਰੂ ਕਰਦੇ ਹਾਂ। ਸਾਧ ਸੰਗਤ ਜੀ, ਆਪਣੇ ਨਾਲ ਜਦੋਂ ਵੀ ਕੁਝ ਮਾੜਾ ਹੁੰਦਾ ਹੈ ਤਾਂ ਆਪਾਂ ਬੜੇ ਦੁਖੀ ਹੁੰਦੇ ਹਾਂ। ਉਸ ਮਾੜੇ ਸਮੇਂ ਦੇ ਵਿੱਚ ਮਾੜੇ ਸਮੇਂ ਦੇ ਲਈ ਕਦੇ ਖੁਦ ਨੂੰ ਜ਼ਿੰਮੇਵਾਰ ਠਹਿਰਾਉਂਦੇ ਹਾਂ ਤੇ ਕਦੇ ਦੂਸਰਿਆਂ ਨੂੰ ਜ਼ਿੰਮੇਵਾਰ ਠਹਿਰਾਉਂਦੇ ਹਾਂ, ਕਦੇ ਆਪਣੇ ਆਪ ਤੇ ਗੁੱਸਾ ਕੱਢਦੇ ਹਾਂ ਤੇ ਕਦੇ ਆਪਣਿਆਂ ਤੇ ਗੁੱਸਾ ਕੱਢਦੇ ਹਾਂ, ਕਦੇ ਆਪਣੇ ਆਪ ਨੂੰ ਕੋਸਦੇ ਹਾਂ, ਕਦੇ ਕਰੀਬੀ ਰਿਸ਼ਤਿਆਂ ਨੂੰ ਕੋਸਦੇ ਹਾਂ। ਤੇ ਫਿਰ ਜਦੋਂ ਕਿਤੇ ਵੀ ਵੱਸ ਨਹੀਂ ਚੱਲਦਾ ਤੇ ਫਿਰ ਉਸ ਵਾਹਿਗੁਰੂ ਜੀ ਦੇ ਨਾਲ ਗਿਲੇ ਸ਼ਿਕਵੇ ਕਰਦੇ ਹਾਂ। ਕਹਿੰਦੇ ਹਾਂ ਕਿ ਪਾਤਸ਼ਾਹ, ਮੈਂ ਤਾਂ ਹਮੇਸ਼ਾ ਦੂਜਿਆਂ ਦੇ ਨਾਲ ਚੰਗਾ ਕਰਦਾ ਹਾਂ, ਮੈਂ ਹਮੇਸ਼ਾ ਦੂਜਿਆਂ ਦਾ ਭਲਾ ਕਰਦਾ ਹਾਂ, ਫਿਰ ਮੇਰੇ ਨਾਲ ਮਾੜਾ ਕਿਉਂ ਹੋਇਆ? ਕਈ ਮਨੁੱਖ ਗੁੱਸੇ ਦੇ ਵਿੱਚ ਆ ਕੇ ਪਾਠ ਕਰਨਾ ਛੱਡ ਦਿੰਦੇ ਹਨ, ਭਲਾਈ ਦੇ ਕੰਮ ਕਰਨੇ ਛੱਡ ਦਿੰਦੇ ਹਨ ਅਤੇ ਕਹਿੰਦੇ ਨੇ ਕਿ ਭਲਾ ਕਰਨ ਦਾ ਤੇ ਪਾਠ ਕਰਨ ਦਾ ਕੀ ਫਾਇਦਾ ਜੇ ਸਾਡੇ ਨਾਲ ਇਸੇ ਹੀ ਤਰ੍ਹਾਂ ਮਾੜਾ ਹੋਣਾ ਹੈ। ਅਸੀਂ ਇਹ ਕਦੇ ਸੋਚਿਆ ਕਿ ਆਪਣੇ ਵਿੱਚੋਂ ਰੋਜ਼ਾਨਾ ਬਹੁਤੇ ਮਨੁੱਖ ਜੋ ਅੰਮ੍ਰਿਤ ਵੇਲੇ ਉੱਠਦੇ ਹਨ, ਉੱਠ ਕੇ ਨਾਮ ਜਪਦੇ ਹਨ, ਜਦੋਂ ਵੀ ਕਿਤੇ ਭਲਾਈ ਦਾ ਕੋਈ ਕੰਮ ਕਰਨਾ ਹੁੰਦਾ ਹੈ ਤੇ ਕਦੇ ਵੀ ਆਪਣਾ ਪੈਰ ਪਿੱਛੇ ਨਹੀਂ ਹਟਾਉਂਦੇ, ਹਮੇਸ਼ਾ ਵੱਧ ਚੜ੍ਹ ਕੇ ਦੂਸਰਿਆਂ ਦੀ ਮਦਦ ਕਰਦੇ ਹਨ। ਫਿਰ ਉਹ ਕਿੱਥੇ ਗਲਤੀ ਹੋ ਜਾਂਦੀ ਹੈ ਕਿ ਜਿਸ ਗਲਤੀ ਦੇ ਕਾਰਨ ਆਪਣਾ ਸਾਰਾ ਪਾਠ ਕੀਤਾ ਹੋਇਆ ਦਾਨ ਪੁੰਨ ਗਵਾ ਬੈਠਦੇ ਹਨ। ਉਸੇ ਗਲਤੀ ਦੇ ਕਾਰਨ ਹੀ ਹਮੇਸ਼ਾ ਦੁੱਖਾਂ ਦੇ ਵਿੱਚ ਘਿਰੇ ਰਹਿੰਦੇ ਹਨ। ਸਭ ਕੁਝ ਕੋਲ ਹੁੰਦਿਆਂ ਹੋਇਆਂ ਵੀ ਖੁਸ਼ ਨਹੀਂ ਹੁੰਦੇ। ਇਹੋ ਜਿਹੇ ਇਨਸਾਨ ਜੋ ਇੱਕ ਗਲਤੀ ਕਰਦੇ ਆ, ਉਹ ਗਲਤੀ ਕੀ ਹੈ? ਤੁਸੀਂ ਦੇਖਿਆ ਹੋਵੇਗਾ ਕਿ ਆਪਾਂ ਜਦੋਂ ਵੀ ਘਰ ਤੋਂ ਬਾਹਰ ਜਾਂਦੇ ਹਾਂ ਤਾਂ ਬਾਹਰਲੀ ਦੁਨੀਆ ਦੇ ਵਿੱਚ ਵਿਚਰਦੇ ਹਾਂ ਤਾਂ ਆਪਾਂ ਕਈ ਪ੍ਰਕਾਰ ਦਾ ਮਾੜਾ ਦੇਖਦੇ ਹਾਂ, ਮਾੜਾ ਸੁਣਦੇ ਹਾਂ। ਭਾਵ ਜਿਸ ਤਰ੍ਹਾਂ ਆਪਾਂ ਕਿਸੇ ਦੇ ਘਰ ਦੇ ਵਿੱਚ ਗਏ, ਮੰਨ ਲਓ ਕਿ ਅਸੀਂ ਕਿਸੇ ਰਿਸ਼ਤੇਦਾਰਾਂ ਦੇ ਘਰ ਗਏ ਤਾਂ ਸਾਡਾ ਧਿਆਨ ਹਮੇਸ਼ਾ ਸਾਹਮਣੇ ਵਾਲੇ ਦੇ ਔਗਣਾਂ ਤੇ ਹੁੰਦਾ ਹੈ।
ਭਾਵ ਕਿ ਅਸੀਂ ਹਮੇਸ਼ਾ ਦੂਸਰਿਆਂ ਦੇ ਵਿੱਚ ਕਮੀਆਂ ਲੱਭਦੇ ਹਾਂ, ਫਿਰ ਉਹਨਾਂ ਕਮੀਆਂ ਨੂੰ ਥਾਂ-ਥਾਂ ਤੇ ਦੱਸਦੇ ਹਾਂ ਤੇ ਆਪਾਂ ਇੱਥੇ ਹੀ ਗਲਤੀ ਕਰਦੇ ਹਾਂ, ਕਿਉਂਕਿ ਪਾਤਸ਼ਾਹ ਕਹਿੰਦੇ ਨੇ ਕਿ ਜੇ ਸਾਹਮਣੇ ਵਾਲਾ ਮਾੜਾ ਹੈ, ਸਾਹਮਣੇ ਵਾਲੇ ਦੇ ਵਿੱਚ ਕੋਈ ਔਗਣ ਹੈ, ਕੋਈ ਕਮੀ ਹੈ, ਤਾਂ ਸਾਨੂੰ ਕਿਸੇ ਨੇ ਹੱਕ ਨਹੀਂ ਦਿੱਤਾ ਕਿ ਅਸੀਂ ਉਸ ਨੂੰ ਚੰਗਾ ਮਾੜਾ ਕਹੀਏ। ਦੁਨੀਆ ਦੇ ਵਿੱਚ ਉਸਦੇ ਔਗਣਾਂ ਨੂੰ, ਉਸ ਦੀਆਂ ਕਮੀਆਂ ਨੂੰ ਜ਼ਾਹਿਰ ਕਰਦੇ ਫਿਰੀਏ। ਪਾਤਸ਼ਾਹ ਕਹਿੰਦੇ ਨੇ ਜੋ ਵੀ ਜਿਸ ਤਰ੍ਹਾਂ ਦੇ ਕਰਮ ਕਰਦਾ ਹੈ, ਉਹ ਉਸੇ ਹੀ ਤਰ੍ਹਾਂ ਦਾ ਫਲ ਭੋਗਦਾ ਹੈ। ਇਸ ਕਰਕੇ ਚੰਗੇ ਮਾੜੇ ਦਾ ਨਿਬੇੜਾ ਕਰਨਾ ਉਸ ਵਾਹਿਗੁਰੂ ਜੀ ਦੇ ਹੱਥ ਹੈ। ਪਰ ਆਪਾਂ ਕੀ ਕਰਦੇ ਹਾਂ? ਆਪਾਂ ਕਿਸੇ ਦੇ ਵੀ ਔਗਣ ਦੇਖਦੇ ਹਾਂ, ਕਿਸੇ ਦੀਆਂ ਕਮੀਆਂ ਨੂੰ ਆਪਾਂ ਥਾਂ-ਥਾਂ ਤੇ ਦੱਸਦੇ ਹਾਂ, ਭਾਵ ਅੱਗੇ ਤੋਂ ਅੱਗੇ ਲੋਕਾਂ ਨੂੰ ਦੱਸਦੇ ਹਾਂ ਤੇ ਇਸੇ ਤਰ੍ਹਾਂ ਪਾਪਾਂ ਵਾਲੀ ਪੰਡ ਆਪਣੇ ਸਿਰ ਦੇ ਉੱਤੇ ਚੱਕ ਲੈਂਦੇ ਹਾਂ। ਸਾਧ ਸੰਗਤ ਜੀ, ਜਦੋਂ ਅਸੀਂ ਕਿਸੇ ਦੀ ਬੁਰਾਈ ਕਰਦੇ ਹਾਂ, ਕਿਸੇ ਦੇ ਔਗਣਾਂ ਨੂੰ ਜੱਗ ਜ਼ਾਹਿਰ ਕਰਦੇ ਹਾਂ, ਤੇ ਉਸ ਦਾ ਮਾੜਾ ਅਸਰ ਸਾਡੇ ਖੁਦ ਤੇ ਵੀ ਪੈਂਦਾ ਹੈ। ਇਸੇ ਕਰਕੇ ਸਾਡੇ ਪਾਤਸ਼ਾਹ ਜੀ ਨੇ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਵਿੱਚ ਇਸ ਗੱਲ ਦੇ ਉੱਤੇ ਸਾਨੂੰ ਸਖਤੀ ਦੇ ਨਾਲ ਫਟਕਾਰ ਲਗਾਈ ਹੈ। ਪਾਤਸ਼ਾਹ ਕਹਿੰਦੇ ਨੇ ਕਿ ਕਿਸੇ ਦਾ ਵੀ ਕਿਸੇ ਦੀ ਵੀ ਨਿੰਦਿਆ ਚੁਗਲੀ ਕਰਨੀ, ਸੁਣਨੀ ਸਭ ਤੋਂ ਵੱਡਾ ਪਾਪ ਹੈ। ਇਸ ਕਰਕੇ ਜਦੋਂ ਵੀ ਘਰੋਂ ਬਾਹਰ ਨਿਕਲੋ, ਕਿਤੇ ਵੀ ਜਾਓ, ਆਪਣੇ ਪਾਤਸ਼ਾਹ ਜੀ ਦੇ ਅੱਗੇ ਹਮੇਸ਼ਾ ਬੇਨਤੀ ਅਰਦਾਸ ਕਰਕੇ ਜਾਇਆ ਕਰੋ ਕਿ ਪਾਤਸ਼ਾਹ ਮੈਨੂੰ ਕਿਸੇ ਦੇ ਔਗਣ ਦੇਖਣ ਤੋਂ, ਔਗਣ ਸੁਣਨ ਤੋਂ ਬਚਾ ਲਈਂ। ਜੇਕਰ ਭੁੱਲ ਨਾਲ ਵੀ ਕਿਸੇ ਦੀਆਂ ਕਮੀਆਂ ਮੇਰੇ ਸਾਹਮਣੇ ਆ ਜਾਣ ਤਾਂ ਪਾਤਸ਼ਾਹ ਉਹਨਾਂ ਔਗਣਾਂ ਤੇ ਉਹਨਾਂ ਕਮੀਆਂ ਦੇ ਉੱਤੇ ਪਰਦਾ ਪਾਉਣ ਦੀ ਹਿੰਮਤ ਬਖਸ਼ੀਂ। ਇੱਕ ਗੱਲ ਹਮੇਸ਼ਾ ਯਾਦ ਰੱਖਿਓ, ਜੋ ਵੀ ਕੋਈ ਕਰਮ ਕਰਦਾ ਹੈ ਉਹ ਆਪਣੇ ਕਰਮਾਂ ਦਾ ਫਲ ਭੋਗਦਾ ਹੈ। ਜੇ ਕੋਈ ਮਾੜਾ ਕਰੇਗਾ ਤੇ ਉਸ ਨੂੰ ਮਾੜਾ ਫਲ ਮਿਲੇਗਾ, ਜੇ ਚੰਗਾ ਕਰੇਗਾ ਤੇ ਉਸ ਨੂੰ ਚੰਗਾ ਫਲ ਮਿਲੇਗਾ। ਪਰ ਜੇਕਰ ਆਪਾਂ ਕਿਸੇ ਦੇ ਮਾੜੇ ਨੂੰ ਜੱਗ ਜ਼ਾਹਰ ਕਰਦੇ ਹਾਂ, ਕਿਸੇ ਦੇ ਪਰਦੇ ਨੰਗੇ ਕਰਦੇ ਹਾਂ, ਤਾਂ ਉਸ ਪਾਪਾਂ ਵਾਲੀ ਪੰਡ ਜੋ ਦੂਸਰੇ ਇਨਸਾਨ ਨੇ ਚੁੱਕੀ ਹੈ ਸਿਰ ਤੇ, ਉਸ ਦਾ ਭਾਰ ਆਪਾਂ ਵੀ ਵੰਡਾ ਲਵਾਂਗੇ। ਤੇ ਜੇਕਰ ਅਸੀਂ ਕਿਸੇ ਦੇ ਪਰਦੇ ਕੱਜਦੇ ਹਾਂ, ਕਿਸੇ ਦੇ ਔਗਣਾਂ ਨੂੰ ਕੱਜਦੇ ਹਾਂ, ਜੱਗ ਜ਼ਾਹਰ ਨਹੀਂ ਕਰਦੇ, ਤਾਂ ਵਾਹਿਗੁਰੂ ਸਾਡੇ ਪਰਦੇ ਕੱਜਦੇ ਨੇ। ਇਸ ਕਰਕੇ ਕਿਸੇ ਦੇ ਔਗਣ ਨਾ ਦੇਖੋ। ਕਈ ਵਾਰ ਕਿਸੇ ਦੀ ਧੀ ਜਾਂ ਪੁੱਤ ਦੀ ਗੱਲ ਆਪਾਂ ਨੂੰ ਪਤਾ ਲੱਗਦੀ ਹੈ। ਕਿਸੇ ਦੇ ਮਾੜੇ ਕਰਮਾਂ ਕਰਕੇ ਕਿਸੇ ਦੀ ਔਲਾਦ ਮਾੜੀ ਨਿਕਲਦੀ ਹੈ, ਉਸ ਦੇ ਵਿੱਚ ਉਸ ਮਾਂ ਪਿਓ ਦਾ ਕੋਈ ਵੀ ਕਸੂਰ ਨਹੀਂ ਹੁੰਦਾ। ਤੇ ਆਪਾਂ ਕੀ ਕਰਦੇ ਹਾਂ?
ਆਪਾਂ ਉਸ ਗੱਲ ਨੂੰ ਥਾਂ-ਥਾਂ ਤੇ ਭੰਡਦੇ ਫਿਰਦੇ ਹਾਂ ਅਤੇ ਉਸ ਮਾਂ ਪਿਓ ਦਾ ਜੋ ਉਹਨਾਂ ਬੱਚੇ ਬੱਚੀ ਦੇ ਨਾਲ ਜੋ ਰਿਸ਼ਤਾ ਜੁੜਿਆ ਹੁੰਦਾ ਹੈ, ਜਾਣੇ ਅਣਜਾਣੇ ਦੇ ਵਿੱਚ ਆਪਾਂ ਪਤਾ ਨਹੀਂ ਕਿੰਨੇ ਦਿਲਾਂ ਨੂੰ ਦੁਖੀ ਕਰਦੇ ਹਾਂ, ਆਪਾਂ ਕਿੰਨੀਆਂ ਆਤਮਾਵਾਂ ਨੂੰ ਰੋਣਾ ਦਿੰਦੇ ਹਾਂ ਤੇ ਕਿਸੇ ਦੇ ਦਿਲ ਨੂੰ ਦੁਖਾਉਣਾ ਸਭ ਤੋਂ ਵੱਡਾ ਪਾਪ ਹੁੰਦਾ ਹੈ। ਇਸ ਕਰਕੇ ਕੋਸ਼ਿਸ਼ ਕਰਿਆ ਕਰੋ ਕਿ ਜੇਕਰ ਤੁਹਾਡੇ ਸਾਹਮਣੇ ਕਿਸੇ ਦੀ ਗੱਲ ਆ ਵੀ ਗਈ, ਪਹੁੰਚ ਗਈ, ਤਾਂ ਉਸ ਨੂੰ ਉੱਥੇ ਹੀ ਖਤਮ ਕਰ ਦਿਓ। ਜਿਨ੍ਹਾਂ ਔਰਤਾਂ ਦੇ ਵਿੱਚ ਇਹ ਦੋ ਆਦਤਾਂ ਹੁੰਦੀਆਂ ਨੇ ਕਿ ਕਿਸੇ ਦਾ ਮਾੜਾ ਸੁਣ ਕੇ ਉੱਥੇ ਹੀ ਛੱਡ ਦਿੱਤਾ ਜਾਂ ਕਿਸੇ ਦਾ ਮਾੜਾ ਦੇਖਿਆ ਉੱਥੇ ਹੀ ਛੱਡ ਦਿੱਤਾ, ਉਹ ਔਰਤ ਹਮੇਸ਼ਾ ਸੁਖੀ ਵਸਦੀ ਹੈ। ਜਿਨ੍ਹਾਂ ਨੂੰ ਥਾਂ ਥਾਂ ਤੇ ਗੱਲ ਦੱਸਣ ਦੀ ਆਦਤ ਹੁੰਦੀ ਹੈ, ਫਿਰ ਉਹਨਾਂ ਨੂੰ ਖੁਦ ਨੂੰ ਵੀ ਇਸ ਗੱਲ ਦੀ ਸਜ਼ਾ ਮਿਲਦੀ ਹੈ। ਉਹ ਖੁਦ ਵੀ ਆਪਣੀ ਜ਼ਿੰਦਗੀ ਦੇ ਵਿੱਚ ਕਦੇ ਵੀ ਖੁਸ਼ ਨਹੀਂ ਰਹਿੰਦੇ। ਇਸ ਕਰਕੇ ਹਮੇਸ਼ਾ ਕੋਸ਼ਿਸ਼ ਕਰਿਆ ਕਰੋ ਕਿ ਜੇਕਰ ਕਿਸੇ ਦਾ ਮਾੜਾ ਸੁਣ ਲਿਆ, ਕਿਸੇ ਦਾ ਕੁਝ ਮਾੜਾ ਦੇਖ ਲਿਆ, ਤੇ ਜੇ ਤੁਸੀਂ ਤੇ ਜੇ ਤੁਸੀਂ ਉਸ ਦੀ ਭਲਾਈ ਕਰਨੀ ਚਾਹੁੰਦੇ ਹੋ ਤੇ ਉਸ ਨੂੰ ਚੰਗੀ ਸਲਾਹ ਦਿਓ, ਚੰਗੀ ਮੱਤ ਦਿਓ, ਨਾ ਕਿ ਉਸ ਦਾ ਢੰਡੋਰਾ ਥਾਂ ਥਾਂ ਤੇ ਫੇਰਦੇ ਫਿਰੋ। ਤੇ ਹੱਥ ਜੋੜ ਕੇ ਸੰਗਤ ਜੀ ਬੇਨਤੀ ਹੈ, ਕਿਉਂਕਿ ਸਾਨੂੰ ਪਤਾ ਨਹੀਂ ਲੱਗਦਾ ਕਿ ਅਸੀਂ ਜਾਣੇ ਅਣਜਾਣੇ ਦੇ ਵਿੱਚ ਬਹੁਤ ਵੱਡਾ ਪਾਪ ਕਰ ਬੈਠਦੇ ਹਾਂ, ਜਿਸ ਦੇ ਕਾਰਨ ਆਪਾਂ ਆਪ ਦੀ ਕੀਤੀ ਹੋਈ ਕਮਾਈ, ਕੀਤਾ ਹੋਇਆ ਦਾਨ ਪੁੰਨ, ਕੀਤੇ ਹੋਏ ਪਾਠ ਸਭ ਆਪਣੇ ਵਿਅਰਥ ਕਰ ਲੈਂਦੇ ਹਾਂ। ਕਿਉਂਕਿ ਮਹਾਂਪੁਰਖ ਜੀ ਕਹਿੰਦੇ ਹਨ ਕਿ ਢਾਈ ਘੰਟੇ ਦਾ ਕੀਤਾ ਹੋਇਆ ਨਿਤਨੇਮ ਤੁਹਾਡੀ ਪੰਜ ਮਿੰਟਾਂ ਦੀ ਨਿੰਦਿਆ ਨੂੰ ਵਿਅਰਥ ਕਰ ਦਿੰਦਾ ਹੈ। ਇਸ ਕਰਕੇ ਜੇਕਰ ਅੰਮ੍ਰਿਤ ਵੇਲੇ ਉੱਠ ਕੇ ਨਾਮ ਜਪਦੇ ਹੋ ਤਾਂ ਆਪਣੇ ਨਾਮ ਦੀ ਕਮਾਈ ਨੂੰ ਸੰਭਾਲਣਾ ਵੀ ਸਿੱਖੋ। ਆਪਣੇ ਗੁਰੂ ਨਾਨਕ ਪਾਤਸ਼ਾਹ ਜੀ ਦੇ ਦੱਸੇ ਹੋਏ ਮਾਰਗ ਤੇ ਚੱਲੋ, ਉਹਨਾਂ ਦੇ ਉਪਦੇਸ਼ ਨੂੰ ਸੁਣੋ, ਸਮਝੋ ਅਤੇ ਹਿਰਦੇ ਦੇ ਵਿੱਚ ਵਸਾਓ ਅਤੇ ਉਸ ਉਪਦੇਸ਼ ਦੇ ਹਿਸਾਬ ਦੇ ਨਾਲ ਚੱਲੋ। ਕਿਸੇ ਦੀ ਬੁਰਾਈ ਕਰਨੀ, ਨਿੰਦਾ ਚੁਗਲੀ ਕਰਨੀ, ਕਿਸੇ ਦੇ ਔਗਣ ਜੱਗ ਜ਼ਾਹਰ ਕਰਨ ਦਾ ਹੱਕ ਕਿਸੇ ਨੂੰ ਨਹੀਂ ਹੈ। ਇਸ ਗੱਲ ਨੂੰ ਅਜਮਾ ਲਓ, ਕਿਉਂਕਿ ਜਿੱਥੇ ਪ੍ਰੇਮ ਹੈ, ਵਿਸ਼ਵਾਸ ਹੈ, ਭਰੋਸਾ ਹੈ, ਭਾਈਚਾਰਾ ਹੈ, ਇੱਕ ਦੂਜੇ ਦੀ ਗੱਲ ਲੁਕੋਈ ਜਾਂਦੀ ਹੈ, ਪਿਆਰ ਨਾਲ ਸੁਣੀ ਜਾਂਦੀ ਹੈ, ਉਸ ਘਰ ਦੀਆਂ ਨੀਹਾਂ ਮਜ਼ਬੂਤ ਹੁੰਦੀਆਂ ਨੇ, ਉਸ ਘਰ ਦੇ ਉੱਤੇ ਕੋਈ ਵੀ ਦੁੱਖ ਤਕਲੀਫ ਨਹੀਂ ਆਉਂਦੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।